ਬਹੁਤ ਬਹੁਤ ਸਾਰੀ ਗੁਰਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਨਵਾਂ ਸਾਲ ਚੜ੍ਹਿਆ, ਨਾਨਕ ਸ਼ਾਹੀ ਸੰਮਤ 550। ਸੋ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ। ਤੇ ਮਹਾਂਵਾਕਾਂ ਅਨੁਸਾਰ ਅੱਜ ਅਸੀਂ ਸਵੇਰੇ ਡੱਲਾ ਸਾਹਿਬ ਉਹ ਬੂਟੇ ਲਾ ਕੇ ਤੇ ਸ਼ਾਮ ਨੂੰ ਜਿਹੜਾ ਹੈ ਬੁੱਢੇ ਦਰਿਆ ਦੇ ਉੱਤੇ ਬੂਟੇ ਲਾ ਕੇ ਸਾਡੇ ਨਦੀਆਂ ਦਰਿਆ ਸਾਫ਼ ਸੁਥਰੇ ਵਗਣ। ਉਹਦੇ ਨਾਲ ਨਾਲ 14, 15, 16 ਸੰਤ ਬਾਬਾ ਲਾਲ ਸਿੰਘ ਜੀ, ਉਹਨਾਂ ਦੀ ਪਵਿੱਤਰ ਯਾਦ ਮਨਾਈ ਜਾ ਰਹੀ ਹੈ। ਹੁਣ ਢਾਡੀ ਦਰਬਾਰ ਆ, ਕੱਲ੍ਹ ਨੂੰ ਕਵੀ ਦਰਬਾਰ ਵੀ ਹੋਊਗਾ, ਪਰਸੋਂ ਨੂੰ ਮਹਾਂਪੁਰਸ਼ ਹੋਰ ਵਿਦਵਾਨ ਲੀਡਰ ਸਾਹਿਬਾਨ ਆਉਣਗੇ, ਸ਼ਰਧਾ ਦੇ ਫੁੱਲ ਭੇਟਣ ਕਰਨਗੇ। ਸੋ ਇਸੇ ਤਰ੍ਹਾਂ ਹੀ ਇਹ ਜਿਹੜੇ ਹੈਗੇ ਆ ਸਮਾਗਮ ਲਗਾਤਾਰ ਉਹ ਚੱਲਦੇ ਰਹਿਣਗੇ। ਸੋ ਸਾਰੀਆਂ ਗੁਰਸੰਗਤਾਂ ਨੂੰ ਬੇਨਤੀ ਹੈ, ਇਹਨਾਂ ਕਾਰਜਾਂ ਦੇ ਵਿੱਚ ਸ਼ਾਮਲ ਹੋ ਕੇ ਵੱਧ ਤੋਂ ਵੱਧ ਬੂਟੇ ਲਾਈਏ, ਵੱਧ ਤੋਂ ਵੱਧ ਬੂਟੇ ਸੰਭਾਲੀਏ। ਵਾਤਾਵਰਨ ਬਚੂਗਾ ਤਾਂ ਸਾਡਾ ਭਵਿੱਖ ਬਚੂਗਾ। ਜਦੋਂ ਅਸੀਂ ਸਾਰੇ ਰਲ ਕੇ ਯਤਨ ਕਰਾਂਗੇ ਤੇ ਫਿਰ ਇਹੀ ਉਪਦੇਸ਼ ਗੁਰਬਾਣੀ ਦਾ, ਇਹੀ ਉਪਦੇਸ਼ ਮਹਾਂਪੁਰਸ਼ਾਂ ਦਾ ਕਿ ਜਿੰਨਾ ਚਿਰ ਸਾਨੂੰ ਸਮਾਂ ਮਿਲਿਆ, ਅਸੀਂ ਮਹਿਕ ਵੰਡੀਏ, ਪਿਆਰ ਵੰਡੀਏ, ਲੋਕਾਂ ਦੇ ਵਾਸਤੇ ਜੀਏ। ਸੋ ਸਾਰਿਆਂ ਨੂੰ ਅੱਜ ਦਾ ਪਵਿੱਤਰ ਦਿਹਾੜਾ ਮੁਬਾਰਕ ਹੋਵੇ, ਲੱਖ ਲੱਖ ਵਧਾਈ ਹੋਵੇ। ਸੁਖੀ ਵਸੋ ਜਿੱਥੇ ਵੀ ਰਹੋ, ਮਹਾਰਾਜ ਤੁਹਾਡੇ ਤੇ ਸਿਰ ਤੇ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ